ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਸਬਜ਼ੀ ਬਣਾਵਾਂਗੇ ਬਰੋਕਲੀ ਦੀ। ਤੇ ਇੱਥੇ ਅਸੀਂ ਬਰੋਕਲੀ ਦਾ ਫੁੱਲ ਲੈ ਲਿਆ ਸੀ ਤੇ ਇਹਨੂੰ ਗ੍ਰੀਨ ਗੋਭੀ ਵੀ ਕਹਿ ਦਿੰਦੇ ਆ, ਬਰੋਕਲੀ ਵੀ ਕਹਿ ਦਿੰਦੇ ਆ। ਤੇ ਇਹ ਬਹੁਤ ਹੈਲਦੀ ਪੌਸ਼ਟਿਕ ਹੁੰਦੀ ਆ ਤੇ ਇਹਦੀ ਆਪਾਂ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ ਵੀ, ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ, ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਜਿਆ ਕਰੇ। ਤੇ ਇਸ ਤਰ੍ਹਾਂ ਦੇ ਮੈਂ ਇਹਨਾਂ ਨੂੰ ਫੁੱਲ ਕੱਟ ਦੇਵਾਂਗੀ ਇਹਨਾਂ ਦੇ। ਤੇ ਜਿਹੜੇ ਇਹਨਾਂ ਦੇ ਹਾਰਡ ਹੋਣਗੇ ਇਸ ਤਰ੍ਹਾਂ ਦੇ ਟੰਡਲ, ਇਹਨਾਂ ਨੂੰ ਅਸੀਂ ਅਲੱਗ ਕਰ ਦੇਵਾਂਗੇ। ਤੇ ਇਸ ਤਰ੍ਹਾਂ ਦੀ ਮੈਂ ਗੋਭੀ ਕੱਟ ਦੇਵਾਂਗੀ, ਅਸੀਂ ਜ਼ਿਆਦਾ ਬਰੀਕ ਨਹੀਂ ਕੱਟਣਗੀ। ਇਸ ਤਰੀਕੇ ਦੀ ਅਸੀਂ ਗੋਭੀ ਕੱਟ ਕੇ ਤਿਆਰ ਕਰਨੀ ਇਹਨਾਂ ਦੀ। ਤੇ ਇਹ ਬਹੁਤ ਸਬਜ਼ੀ ਜਿਹੜੀ ਆ, ਬਹੁਤ ਇਹ ਹਰੀ ਸਬਜ਼ੀ ਖਾਣ ਵਿੱਚ ਬਹੁਤ ਟੇਸਟ ਤੇ ਆਪਣੇ ਸਰੀਰ ਨੂੰ ਲਾਹੇਵੰਦ ਹੁੰਦੀ ਹੈ। ਤੇ ਬਰੋਕਲੀ ਜ਼ਰੂਰ ਖਾਣੀ ਚਾਹੀਦੀ ਹੈ। ਇਸ ਤਰੀਕੇ ਦੀ ਇਹ ਮੈਂ ਕੱਟ ਦੇਵਾਂਗੀ ਇਸ ਤਰ੍ਹਾਂ ਦੀ। ਤੇ ਇੱਥੇ ਮੈਂ ਬਰੋਕਲੀ ਨੂੰ ਕੱਟ ਲਿਆ ਸੀ ਤੇ ਹੁਣ ਅਸੀਂ ਇਹਨੂੰ ਟੋਕਰੀ ਵਿੱਚ ਪਾ ਦੇਵਾਂਗੇ। ਟੋਕਰੀ 'ਚ ਪਾ ਕੇ ਇਹਨੂੰ ਅਸੀਂ ਧੋ ਦੇਵਾਂਗੇ। ਤੇ ਇਹ ਜਿਹੜੇ ਟੰਡਲ ਏ, ਇਹਨਾਂ ਨੂੰ ਵੀ ਮੈਂ ਪਾ ਦਿੱਤਾ ਸੀ, ਅਸੀਂ ਇਹਨਾਂ ਨੂੰ ਅਲੱਗ ਨਹੀਂ ਕੀਤਾ ਵੀ, ਇਹਨਾਂ ਵੀ ਨਾਲ ਹੀ ਅਸੀਂ ਬਣਾਵਾਂਗੇ। ਇੱਥੇ ਪਾਣੀ ਅਸੀਂ ਗਰਮ ਰੱਖਤਾ ਤੇ ਗੋਭੀ ਨੂੰ ਅਸੀਂ ਉਬਾਲ ਦੇਵਾਂਗੇ। ਜ਼ਿਆਦਾ ਨਹੀਂ ਇਹਨੂੰ ਅਸੀਂ ਉਬਾਲਣਾ, ਸਿਰਫ ਇੱਕ ਅੱਧਾ ਮਿੰਟ ਵਾਸਤੇ ਹੀ ਇਹਨੂੰ ਗਰਮ ਪਾਣੀ ਦੇ ਵਿੱਚ ਉਬਾਲ ਕੇ ਤੇ ਇਹਨੂੰ ਰੱਖ ਦੇਵਾਂਗੇ। ਇਹ ਗੋਭੀ ਥੋੜੀ ਹਾਰਡ ਹੁੰਦੀ ਆ ਤੇ ਉਬਾਲ ਕੇ ਥੋੜੀ ਸੌਫਟ ਹੋ ਜਾਏਗੀ। ਬਰੋਕਲੀ ਨੂੰ ਅਸੀਂ ਉਬਾਲ ਲਿਆ ਸੀ ਤੇ ਹੁਣ ਅਸੀਂ ਇਹਨੂੰ ਛਾਨਣੀ ਦੇ ਵਿੱਚ ਪਾ ਦੇਵਾਂਗੇ, ਇਹਦਾ ਪਾਣੀ ਨੁੱਚੜ ਜਾਏਗਾ। ਜ਼ਿਆਦਾ ਟਾਈਮ ਨਹੀਂ ਅਸੀਂ ਇਹਨੂੰ ਉਬਾਲਣਾ ਵੀ, ਇਹਨੂੰ ਥੋੜੀ ਜਿਹੀ ਅਸੀਂ ਨਰਮ ਹੀ ਰੱਖਾਂਗੇ। ਬਾਕੀ ਦਾ ਸਮਾਨ ਅਸੀਂ ਤੁਹਾਨੂੰ ਦਿਖਾ ਦਿੰਨੇ। ਇੱਥੇ ਮੈਂ ਇੱਕ ਆਲੂ ਕੱਟ ਲਿਆ ਸੀ ਤੇ ਤਿੰਨ ਕੁ ਹਰੀਆਂ ਮਿਰਚਾਂ ਪਾਵਾਂਗੇ, ਇੱਕ ਟਮਾਟਰ, 1 ਇੰਚੀ ਅਦਰਕ, ਲਸਣ ਤੇ ਇੱਥੇ ਥੋੜੇ ਜਿਹੇ ਅਸੀਂ ਮਟਰ ਲਏ ਸੀ ਤੇ ਇੱਕ ਵੱਡਾ ਪਿਆਜ਼ ਅਸੀਂ ਕੱਟ ਲਿਆ ਸੀ ਤੇ ਇਹਨੂੰ ਆਪਾਂ ਹੁਣ ਗ੍ਰਾਈਂਡ ਕਰ ਲਵਾਂਗੇ। ਅਸੀਂ ਇਹਨਾਂ ਨੂੰ ਪੀਸਾਂਗੇ ਚੋਪਰ ਦੇ ਵਿੱਚ। ਇੱਥੇ ਟਮਾਟਰ ਪਾ ਦੇਵਾਂਗੇ, ਹਰੀਆਂ ਮਿਰਚਾਂ, ਲਸਣ, ਤੇ ਅਦਰਕ ਨੂੰ ਵੀ ਅਸੀਂ ਬਰੀਕ ਬਰੀਕ ਕੱਟ ਦੇਵਾਂਗੇ। ਇਹ ਸਾਰੀਆਂ ਚੀਜ਼ਾਂ ਅਸੀਂ ਇਨ ਮਿਕਸੀ ਇਹਨਾਂ ਨੂੰ ਗ੍ਰਾਈਂਡ ਕਰ ਦੇਵਾਂਗੇ। ਟਮਾਟਰਾਂ ਨੂੰ ਅਸੀਂ ਪੀਸ ਲਿਆ ਸੀ, ਇਸ ਤਰੀਕੇ ਦੇ ਰੱਖਾਂਗੇ ਅਸੀਂ। ਗੈਸ ਉੱਪਰ ਅਸੀਂ ਕੜਾਈ ਰੱਖ ਲਈ। ਕੜਾਈ ਦੇ ਵਿੱਚ ਅਸੀਂ ਸਰੋਂ ਦਾ ਤੇਲ ਪਾ ਦਾਂਗੇ। ਤੇਲ ਨੂੰ ਗਰਮ ਕਰ ਲਿਆ ਸੀ, ਹੁਣ ਇਹਦੇ ਵਿੱਚ ਅਸੀਂ ਜੀਰਾ ਤੜਕ ਦੇਵਾਂਗੇ। ਜੀਰਾ ਤੜਕਿਆ ਗਿਆ, ਇੱਥੇ ਆਲੂਆਂ ਨੂੰ ਪਾ ਦੇਵਾਂਗੇ। ਆਲੂਆਂ ਨੂੰ ਅਸੀਂ ਭੁੰਨ ਲਵਾਂਗੇ ਜੀਰੇ ਦੇ ਵਿੱਚ, ਕਿਉਂਕਿ ਆਪਾਂ ਗੋਭੀ ਨੂੰ ਉਬਾਲ ਲਿਆ ਸੀ ਤੇ ਆਲੂਆਂ ਨੂੰ ਅਸੀਂ ਇੱਥੇ ਸਭ ਤੋਂ ਪਹਿਲਾਂ ਇਹਨਾਂ ਨੂੰ ਭੁੰਨ ਕੇ ਤਿਆਰ ਕਰਾਂਗੇ। ਆਲੂਆਂ ਦੇ ਨਾਲ ਵਿੱਚ ਅਸੀਂ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਵੀ ਅਸੀਂ ਭੁੰਨ ਲਵਾਂਗੇ। ਜਿਹੜੇ ਆਲੂ ਆ ਉਹਨਾਂ ਨੂੰ ਮੈਂ ਲੰਬਾਈ ਦੇ ਵਿੱਚ ਕੱਟ ਲਏ ਸੀ ਤੇ ਹੁਣ ਪਿਆਜ਼ਾਂ ਨੂੰ ਵੀ ਅਸੀਂ ਇਸ ਤਰ੍ਹਾਂ ਹੀ ਆਲੂਆਂ ਦੇ ਨਾਲ ਭੁੰਨ ਲਵਾਂਗੇ। ਨਾਲ ਨਾਲ ਆਲੂ ਵੀ ਫਰਾਈ ਹੋ ਜਾਣਗੇ, ਪਿਆਜ਼ ਵੀ ਭੁੱਜ ਜਾਣਗੇ ਤੇ ਆਪਾਂ ਨੂੰ ਦੋਹਰੀ ਖੇਚਲ ਨਹੀਂ ਕਰਨੀ ਪਏਗੀ। ਅਸੀਂ ਇਸ ਤਰ੍ਹਾਂ ਹੀ ਇਹਨਾਂ ਨੂੰ ਆਲੂਆਂ ਨੂੰ ਫਰਾਈ ਕਰ ਲਿਆ ਸੀ। ਪਿਆਜ਼ਾਂ ਨੂੰ ਅਸੀਂ ਭੁੰਨ ਲਿਆ ਸੀ। ਹੁਣ ਇਹਦੇ ਵਿੱਚ ਅਸੀਂ ਮਸਾਲੇ ਪਾ ਦੇਵਾਂਗੇ। 1 ਚਮਚਾ ਨਮਕ ਦਾ ਪਾਵਾਂਗੇ ਆਪਣੇ ਸਵਾਦ ਅਨੁਸਾਰ, ਲਾਲ ਮਿਰਚ ਪਾ ਦੇਵਾਂਗੇ, ਕਾਲੀ ਮਿਰਚ, ਧਨੀਆ ਪਾਊਡਰ, ਨਾਲ ਹੀ ਪਾ ਦਾਂਗੇ ਅਸੀਂ ਗਰਮ ਮਸਾਲਾ, ਥੋੜੀ ਜਿਹੀ ਪਾ ਦੇਵਾਂਗੇ ਹਲਦੀ। ਨਾਲ ਹੀ ਇੱਥੇ ਜਿਹੜੇ ਅਸੀਂ ਹਰੀਆਂ ਮਿਰਚਾਂ, ਟਮਾਟਰ, ਲਸਣ, ਅਦਰਕ ਇਹਨਾਂ ਨੂੰ ਨਾਲ ਹੀ ਪਾ ਦਾਂਗੇ ਤੇ ਮਿਕਸ ਕਰ ਦੇਵਾਂਗੇ। ਹੁਣ ਅਸੀਂ ਤੜਕਾ। ਇਸ ਤਰੀਕੇ ਨਾਲ ਇਹ ਬਰੋਕਲੀ ਗੋਭੀ ਅਸੀਂ ਬਣਾਵਾਂਗੇ ਤੇ ਬਹੁਤ ਟੇਸਟ ਬਣਦੀ ਆ। ਹੁਣ ਅਸੀਂ ਇਹਨੂੰ ਮਸਾਲੇ ਨੂੰ ਢੱਕ ਕੇ ਪਕਾ ਲਵਾਂਗੇ 2-3 ਮਿੰਟ ਵਾਸਤੇ। ਨਾਲ ਹੀ ਅਸੀਂ ਇਹਨਾਂ ਦੇ ਮਟਰ ਪਾ ਦੇਵਾਂਗੇ। ਜਿਹੜੇ ਮਟਰ ਆ ਉਹ ਵੀ ਤੜਕੇ ਦੇ ਵਿੱਚ ਹੀ ਭੁੱਜ ਹੋ ਜਾਣਗੇ। ਤੇ ਤੁਸੀਂ ਤੜਕਾ ਦੇਖ ਸਕਦੇ, ਬਹੁਤ ਵਧੀਆ ਤੜਕੇ ਦਾ ਕਲਰ ਆਇਆ ਆ।
ਹੁਣ ਅਸੀਂ ਇਹਨੂੰ ਢੱਕ ਕੇ ਪਕਾ ਦਿੰਨੇ ਆ। ਤੜਕੇ ਨੂੰ ਚੈੱਕ ਕਰ ਲਵਾਂਗੇ। ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਬਰੋਕਲੀ, ਮਿਕਸ ਕਰ ਦੇਵਾਂਗੇ। ਮਿਕਸ ਕਰਤਾ ਸੀ, ਹੁਣ ਅਸੀਂ ਇਹਨੂੰ ਢੱਕ ਕੇ ਪਕਾ ਦੇਵਾਂਗੇ। ਸਬਜ਼ੀ ਨੂੰ ਚੈੱਕ ਕਰ ਦੇਵਾਂਗੇ। ਸਬਜ਼ੀ ਨੂੰ ਇੱਕ ਦੋ ਵਾਰੀ ਮੈਂ ਪਹਿਲੇ ਵੀ ਚੈੱਕ ਕਰ ਲਿਆ ਸੀ ਤੇ ਤੁਸੀਂ ਦੇਖ ਸਕਦੇ ਬਹੁਤ ਵਧੀਆ ਇਹ ਸਬਜ਼ੀ ਬਣ ਕੇ ਤਿਆਰ ਹੋਈ ਆ। ਜਿਹੜੇ ਨਹੀਂ ਵੀ ਇਹਨੂੰ ਪਸੰਦ ਕਰਦੇ, ਉਹ ਵੀ ਇਹ ਸਬਜ਼ੀ ਇਸ ਤਰੀਕੇ ਨਾਲ ਬਣਾਉਣਗੇ, ਬਹੁਤ ਉਹਨਾਂ ਨੂੰ ਟੇਸਟ ਲੱਗੇਗੀ। ਤੁਸੀਂ ਸਬਜ਼ੀ ਦੇਖ ਸਕਦੇ ਹੋ ਜੋ ਬਹੁਤ ਵਧੀਆ ਇਹ ਸਬਜ਼ੀ ਬਣ ਕੇ ਤਿਆਰ ਹੋਈ ਆ। ਤੇ ਸਬਜ਼ੀ ਵਿੱਚ ਅਸੀਂ ਪਾ ਦੇਵਾਂਗੇ ਹੁਣ ਧਨੀਆ। ਗੈਸ ਨੂੰ ਬੰਦ ਕਰ ਦੇਵਾਂਗੇ। ਸਬਜ਼ੀ ਨੂੰ ਅਸੀਂ ਬੋਲ ਵਿੱਚ ਪਾ ਦੇਵਾਂਗੇ। ਬਰੋਕਲੀ ਦੀ ਸਬਜ਼ੀ ਬਣ ਕੇ ਰੈਡੀ ਹੋ ਗਈ ਜੀ। ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਵਧੀਆ ਇਹ ਸਬਜ਼ੀ ਬਣ ਕੇ ਤਿਆਰ ਹੋਈ ਆ। ਤੇ ਜਿਹੜੇ ਸਬਜ਼ੀ ਇਹ ਖਾਣਾ ਨਹੀਂ ਵੀ ਪਸੰਦ ਕਰਦੇ, ਇਸ ਤਰੀਕੇ ਨਾਲ ਤੁਸੀਂ ਬਣਾਓਗੇ ਤੇ ਇਹ ਸਾਰੇ ਜ਼ਰੂਰ ਖਾਣਗੇ, ਬੱਚੇ ਵੀ, ਵੱਡੇ ਵੀ, ਸਾਰੇ। ਤੇ ਬਹੁਤ ਵਧੀਆ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਤੇ ਜੇ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਦਾ ਬਟਨ ਦਬਾ ਦਿਆ ਕਰੋ। ਵੀਡੀਓ ਵੇਖਣ ਦਾ ਨਾ ਭੁੱਲਿਆ ਕਰੋ ਤੁਸੀਂ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।